ਉਹ ਹੈਗਾ ਕਿ ਕੈਨੇਡੀਅਨਸ ਜਿਹੜੇ, ਇਹਨਾਂ ਦੇ ਬੱਚੇ ਥੋੜ੍ਹੇ ਕਿਉਂ ਹੋ ਰਹੇ ਆ? ਸਾਡੀ ਇੱਥੇ ਕੈਨੇਡਾ ਦੀ ਜਨਸੰਖਿਆ ਜਿੰਨੀ ਵਧਣੀ ਚਾਹੀਦੀ ਹੈ, ਉਨੀ ਨਹੀਂ ਵਧ ਰਹੀ, ਡਿਕਲਾਈਨ ਦੇ ਉੱਤੇ ਆ। ਲੋਕ ਵਿਆਹ ਘੱਟ ਕਰਾ ਰਹੇ ਆ ਤੇ ਬਾਅਦ ਬੱਚੇ ਘੱਟ ਪੈਦਾ ਕਰ ਰਹੇ ਆ। ਹਰ ਇੱਕ ਔਰਤ ਦੇ ਪਿੱਛੇ ਜਿੰਨੇ ਬੱਚੇ ਹੋਣੇ ਚਾਹੀਦੇ, ਉਹ ਅੰਕੜੇ ਘਟੀ ਜਾ ਰਹੇ ਆ। ਜਿਹੜੇ ਮਤਲਬ ਇੱਥੇ ਕਿਸੇ ਵੇਲੇ ਜ਼ਿਆਦਾ ਬੱਚੇ ਸੀਗੇ 20 ਸਾਲਾਂ ਦੇ ਨਾਲੋਂ ਜ਼ਿਆਦਾ 1915 ਦੇ ਵਿੱਚ। ਮਤਲਬ ਜਿਹੜੇ 20 ਸਾਲਾਂ ਦੇ ਜਵਾਨਾਂ ਦੀ ਜਿੰਨੀ ਗਿਣਤੀ ਸੀ, ਬੱਚਿਆਂ ਦੀ ਗਿਣਤੀ ਉਹਦੇ ਤੋਂ ਜ਼ਿਆਦਾ ਸੀ 1915 ਦੇ ਵਿੱਚ। ਜਿਹੜੀ ਸਟੈਟਿਸਟਿਕਸ ਕੈਨੇਡਾ ਦੀ ਹੈ, ਰਿਪੋਰਟ ਦੱਸਦੀ ਆ, 2.6% ਪਾਪੂਲੇਸ਼ਨ ਦਾ ਇਹ ਜਿਹੜਾ ਨੰਬਰ ਸੀਗਾ। ਪਰ ਜਿਹੜੇ ਕੈਨੇਡੀਅਨਸ ਨੇ, ਉਹ 1 ਸਾਲ ਤੋਂ ਘੱਟ ਉਮਰ ਵਾਲੇ ਬੱਚੇ ਜਿਹੜੇ ਆ, ਉਹਨਾਂ ਦੀ ਗਿਣਤੀ ਕਿਸੇ ਨਾ ਕਿਸੇ ਤਰ੍ਹਾਂ ਘਟਣੀ ਸ਼ੁਰੂ ਹੋ ਗਈ। ਮਤਲਬ ਇਹ ਆ ਕਿ ਜਿਹੜੀਆਂ ਪੀਕ ਬੇਬੀ ਬੂਮਰ ਈਅਰ ਸੀਗੇ, ਜਿਹੜੇ ਮੁੜ ਕੇ 1970 ਦੇ ਵਿੱਚ ਵਧੇ ਆ, ਗਿਣਤੀ ਲਗਾਤਾਰ ਥੱਲੇ ਜਾਂਦੀ ਰਹੀ। ਪਿਛਲੇ ਕੁਝ ਸਾਲਾਂ ਦੇ ਵਿੱਚ ਕੋਵਿਡ-19 ਪੈਂਡੈਮਿਕ ਨੇ ਜਿਸ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਨੰਬਰ ਆਫ ਬਰਥ ਦੇ ਉੱਤੇ ਅਸਰ ਪਾਇਆ ਆ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਖਰੀ ਕਿਸਮ ਦੀ ਗੱਲ ਆ। ਟੋਟਲ 3,74,617 ਜਿਹੜੀਆਂ ਰਿਪੋਰਟ ਹੋਏ ਸੀ 2018 ਦੇ ਵਿੱਚ, ਤੇ ਜਿਹੜਾ ਨੰਬਰ ਆ ਇਹ 2022 ਦੇ ਵਿੱਚ ਟੋਟਲ 3,51,679 ਦੀ ਜਨਮਾਂ ਦੇ ਉੱਤੇ ਆ ਗਿਆ ਸੀ। ਮਤਲਬ 18 ਦੇ ਵਿੱਚ 3,74,617 ਬੱਚੇ ਤੇ 22 ਦੇ ਵਿੱਚ 3,51,000, ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਆ। ਹੁਣ ਰੌਲਾ ਇਹ ਆ ਕਿ ਬੱਚੇ ਪੈਦਾ ਕਿਉਂ ਨਹੀਂ ਕਰ ਰਹੇ ਲੋਕ? ਉਹਦਾ ਕਾਰਨ ਬੜਾ ਸਿੱਧਾ, ਲੋਕਾਂ ਕੋਲੋਂ ਅਫੋਰਡ ਨਹੀਂ ਹੁੰਦਾ। ਜਿਹੜੇ ਵਿਆਹ ਕਰਾਉਂਦੇ ਆ, ਵਿਆਹ ਤੋਂ ਬਾਅਦ ਬੱਚੇ ਲੈਣਾ ਹੁਣ ਇੰਨਾ ਸੌਖਾ ਨਹੀਂ ਰਹਿ ਗਿਆ। ਅਨਅਫੋਰਡੇਬਲ ਹਾਊਸਿੰਗ ਇੱਕ ਵੱਡਾ ਇਸ਼ੂ ਆ ਕੈਨੇਡਾ ਦੇ ਵਿੱਚ। Cost of living, unaffordable housing ਤੇ ਜਿਹੜੀਆਂ ਗਰੋਸਰੀ ਦੀਆਂ ਕੀਮਤਾਂ ਨੇ, ਉਹ ਲਗਾਤਾਰ ਉੱਤੇ ਜਾ ਰਹੀਆਂ ਆ। ਇਹ ਕੰਟਰੀਬਿਊਟਿੰਗ ਫੈਕਟਰ ਦੱਸੇ ਜਾ ਰਹੇ ਆ। ਜਿਹੜੀ ਸਟੈਟ can ਨੇ ਨੋਟ ਕੀਤਾ ਆ ਕਿ ਜਿਹੜੇ ਨੌਜਵਾਨ ਨੇ ਜ਼ਿਆਦਾ ਪੈਸਾ ਸਪੈਂਡ ਕਰ ਰਹੇ ਆ ਉਹ ਇਧਰਲੇ ਪਾਸੇ। ਬੱਚਿਆਂ ਦੀ ਪੜ੍ਹਾਈ ਫ੍ਰੀ ਆ, ਸਿਹਤ ਆ, ਸਾਰਾ ਕੁਝ ਫ੍ਰੀ ਹੁੰਦਾ, ਪਰ ਫਿਰ ਵੀ ਉਹਦੀ ਕਾਸਟ ਆ ਇੱਕ, ਘੱਟੋ ਘੱਟ ਤੁਹਾਨੂੰ ਉਹਦੇ ਤੇ ਖਰਚਾ ਕਰਨਾ ਪੈਂਦਾ। ਜਿਹੜੇ ਲੋ ਇਨਕਮ ਦੇ ਵਿੱਚ ਨੇ ਉਹ ਘੱਟ ਕਰਦੇ, ਮਿਡਲ ਵਾਲੇ ਜ਼ਿਆਦਾ ਕਰਦੇ, ਹਾਈ ਇਨਕਮ ਵਾਲੇ ਉਹ ਤੋਂ ਜ਼ਿਆਦਾ ਕਰਦੇ, ਪਰ ਇੱਕ ਖਰਚਾ ਹੈਗਾ ਆ ਜਿਹੜਾ ਤੁਹਾਨੂੰ ਕਰਨਾ ਪਊਗਾ। ਉਹ ਖਰਚਾ ਲੋਕਾਂ ਕੋਲੋਂ ਅਫੋਰਡ ਨਹੀਂ ਹੋ ਰਿਹਾ, ਇਸੇ ਕਰਕੇ ਲੋਕ ਬੱਚੇ ਪੈਦਾ ਘੱਟ ਕਰ ਰਹੇ ਆ। ਅਫੋਰਡੇਬਿਲਟੀ ਦਾ ਜਿਹੜਾ ਕੰਸਰਨ ਆ, ਉਹਨਾਂ ਦੇ ਕੋਲੇ ਸਿੱਧੀ ਚੋਇਸ ਆ ਕਿ ਰਹਿਣਾ ਕਿੱਥੇ ਆ, ਜਿਹੜੇ ਆ ਬੱਚੇ ਲੈਣੇ ਆ ਕਿ ਨਹੀਂ ਲੈਣੇ। ਇਹਦਾ ਲੌਂਗ ਟਰਮ ਜਿਹੜੀ ਡੈਮੋਗ੍ਰਾਫਿਕਸ ਆ, ਉਹਦੇ ਉੱਤੇ ਅਸਰ ਪੈ ਰਿਹਾ, ਜੀਓਗ੍ਰਾਫਿਕ ਕੰਪੋਜੀਸ਼ਨ ਆ ਜਿਹੜੀ, ਉਹਦੇ ਉੱਤੇ ਅਸਰ ਪੈ ਰਿਹਾ। Canadian Institute of Health Information ਨੇ ਇਹ ਜਾਣਕਾਰੀ ਜਿਹੜੀ ਦੱਸੀ ਸੀ, ਜਿਹੜੀ ਇਕਨੋਮਿਕ ਸਟ੍ਰੈਸ ਆ, ਜਿਹੜਾ ਆਰਥਿਕ ਤਣਾਅ ਆ ਲੋਕਾਂ ਦੇ ਉੱਤੇ, ਉਹ ਇੱਕ ਵੱਡਾ ਕਾਰਨ ਬਣ ਰਿਹਾ ਇਸ ਵੇਲੇ ਕਿ ਜਿਹੜੇ ਲੋਕ ਨੇ ਉਹ ਬੱਚੇ ਨਹੀਂ ਪੈਦਾ ਕਰ ਰਹੇ ਜਾਂ ਉਹਨਾਂ ਦਾ ਰੁਝਾਨ ਇੱਧਰਲੇ ਪਾਸੇ ਜਾ ਰਿਹਾ ਤੇ ਮਾਈਂਡ ਜਿਹੜਾ ਲੋਕਾਂ ਦਾ ਹੁਣ ਬਦਲ ਰਿਹਾ ਹੈ। ਲੋਕ ਜ਼ਿਆਦਾ ਸਤਰਕ ਨੇ ਇਸ ਗੱਲਬਾਤ ਦੇ ਲਈ ਕਿ ਬੱਚੇ ਹੋਣੇ ਚਾਹੀਦੇ ਆ ਤੇ ਉਹਨਾਂ ਦਾ ਪ੍ਰੋਪਰ ਦੇਖਭਾਲ ਹੋਣੀ ਚਾਹੀਦੀ ਆ। ਸੋ ਪੇਰੈਂਟਸ ਨੂੰ ਇਹ ਗੱਲ ਪਤਾ ਆ ਕਿ ਬੱਚਿਆਂ ਨੂੰ ਪਾਲਣ ਪੋਸ਼ਣ ਕਰਨਾ ਉਹਨਾਂ ਦਾ ਇੱਕ ਮਹਿੰਗਾ ਕੰਮ ਆ। ਜਿਹੜੀ ਨਵੀਆਂ ਰਿਪੋਰਟਸ ਆਉਂਦੀਆਂ, ਐਗਜ਼ੈਕਟਲੀ ਉਹਨਾਂ ਨੇ ਡਾਟੇ ਕੱਢ ਕੇ ਦੱਸਿਆ ਕਿ ਇੱਕ ਬੱਚਾ ਪਾਲਣ ਦੇ ਲਈ ਇੰਨਾ ਖਰਚਾ ਚਾਹੀਦਾ, ਇੱਕ ਬੱਚਾ ਪਾਲਣ ਦੇ ਲਈ ਇੰਨਾ ਖਰਚਾ ਚਾਹੀਦਾ। ਦੋ ਬੱਚੇ ਤੁਸੀਂ ਮਿਡਲ ਇਨਕਮ ਪੇਰੈਂਟਸ ਦੇ ਲਈ ਜਿਹੜੇ ਚਾਹੀਦੇ ਆ ਤਾਂ ਉਹਦੇ ਉੱਤੇ ਇੱਕ ਇੱਕ ਖਰਚਾ ਆਉਂਦਾ। ਪਰ ਜਿਹੜਾ ਜਿਸ ਕਿਸਮ ਦੀਆਂ ਇਸ ਵੇਲੇ ਕੀਮਤਾਂ ਵੱਧ ਰਹੀਆਂ ਆ, ਉਹ ਆਪਣੇ ਆਪ ਦੇ ਵਿੱਚ ਬਹੁਤ ਚਿੰਤਾ ਵਾਲੀ ਗੱਲ ਆ। ਸਟੈਟਿਸਟਿਕਸ ਕੈਨੇਡਾ ਇਹ ਕਹਿੰਦੀ ਆ ਕਿ ਦੋ ਬੱਚੇ ਮਿਡਲ ਕਲਾਸ ਇਨਕਮ ਦੇ ਪੇਰੈਂਟਸ ਨੂੰ $5 ਲੱਖ ਦੀ ਕੀਮਤ 'ਚ ਪੈ ਸਕਦੇ ਆ। ਜੇ ਇਹਨੂੰ ਦੂਜੇ ਸ਼ਬਦਾਂ ਦੇ ਵਿੱਚ ਦੇਖਣਾ ਜਾਵੇ ਕਿ 17 ਸਾਲਾਂ ਤੱਕ $5 ਲੱਖ ਉਹਨਾਂ ਦੇ ਉੱਤੇ ਖਰਚਾ ਆ ਜਾਊਗਾ। ਤੇ ਇਹ ਹੁਣ ਕੈਲਕੂਲੇਸ਼ਨ ਦੇ ਉੱਤੇ ਬੇਸਡ ਹੈ ਸਾਰਾ ਕੁਝ। ਇਹ 29% ਹੋ ਜਾਂਦਾ ਜੇ ਜਿਹੜੇ ਬੱਚੇ ਘਰ ਦੇ ਵਿੱਚ ਰਹਿੰਦੇ ਆ, ਜੇ ਉਹ ਕਹਿ ਲਓ ਤੁਸੀਂ 22 ਸਾਲ ਤੱਕ $5 ਲੱਖ ਤੇ ਜੇ 17 ਸਾਲਾਂ ਤੱਕ ਉਹਨਾਂ ਦਾ ਖਰਚਾ ਕਰਤਾ, ਬਾਅਦ ਚੋਂ ਕਮਾਉਣ ਲੱਗ ਪਏ ਤੇ ਫਿਰ ਤੇ ਗੱਲ ਖਤਮ ਹੋ ਗਈ। ਜੇ ਉਹ 22 ਸਾਲਾਂ ਤੱਕ ਤੁਹਾਡੇ ਘਰ ਦੇ ਵਿੱਚ ਹੀ ਆ ਤੇ ਕੰਮ ਧੰਦਾ ਕੋਈ ਚੰਗੀ ਤਰ੍ਹਾਂ ਨਹੀਂ ਕਰਦੇ, 29% ਖਰਚਾ ਇਹ ਵੱਧ ਜਾਂਦਾ। ਹੁਣ ਜੇ ਖਰਚਾ ਵੱਧ ਜਾਂਦਾ ਤੇ ਲੋਕ ਬੱਚੇ ਨਹੀਂ ਲੈ ਰਹੇ। ਇਹਨਾਂ ਨੇ ਹੋਰ ਇਹਨੂੰ ਡਾਟੇ ਨੂੰ ਬ੍ਰੇਕ ਡਾਊਨ ਕਰਕੇ ਦੱਸਿਆ, ਇੱਕ ਇੱਕ ਖਰਚਾ ਅੱਗਿਓਂ ਗਿਣਿਆ ਕਿ ਜਿਹੜੀ ਦੋ ਬੱਚਿਆਂ ਨੂੰ ਕੈਨੇਡਾ ਦੇ ਵਿੱਚ ਜੇ ਦੋ ਮਾਪੇ ਜਾਂ ਜਿਹੜਾ ਸਿੰਗਲ ਪੇਰੈਂਟ ਆ ਉਹ ਇਹਨਾਂ ਦੀ ਕੇਅਰ ਕਰਦੇ ਆ ਤੇ ਖਰਚਾ ਕਿੰਨਾ ਆਉਂਦਾ ਆ। ਜਿਹੜੀਆਂ ਹਾਊਸਿੰਗ ਵੀ ਹੈ ਇਹਦੇ ਵਿੱਚ, ਟਰਾਂਸਪੋਰਟੇਸ਼ਨ ਵੀ ਹੈ ਇਹਦੇ ਵਿੱਚ, ਫੂਡ ਵੀ ਹੈ ਇਹਦੇ ਵਿੱਚ, ਕੱਪੜੇ ਵੀ ਹੈ ਇਹਦੇ ਵਿੱਚ, ਦੂਜੇ ਐਕਸਪੈਂਸਸ ਵੀ ਹੈ। ਜਿਹੜਾ ਇਹ ਸਾਰੇ ਕੁਛ ਦੇ ਉੱਤੇ ਜਿਹੜਾ ਖਰਚਾ ਆ ਉਹ ਹੁਣ ਵਧੀ ਜਾ ਰਿਹਾ ਪਿਛਲੇ ਸਮੇਂ ਦੇ ਵਿੱਚ। ਸੋ ਜਿਹੜੇ ਸਰਵੇ ਆ ਉਹਦੇ ਵਿੱਚ ਹਾਊਸ ਹੋਲਡ ਕਿੱਦਾਂ ਸਪੈਂਡ ਕਰ ਰਿਹਾ ਆ, ਇਹ ਇਕੱਠੇ ਕੀਤੇ ਸੀ ਇਹਨਾਂ ਨੇ 2014 ਤੇ 2017 ਦੇ ਵਿਚਕਾਰ। ਤੇ ਹੁਣ ਇਨਫਲੇਸ਼ਨ, ਮਹਿੰਗਾਈ ਜੇ ਇਸ ਤਰੀਕੇ ਦੇ ਨਾਲ ਆਈ ਆ, ਉਹਦੇ ਨਾਲ ਜਿਹੜਾ ਆ ਜਿੱਦਾਂ ਜਿੱਦਾਂ ਬਾਕੀ ਕੀਮਤਾਂ ਵਧੀਆਂ ਉੱਦਾਂ ਉੱਦਾਂ ਹੀ ਇਹ ਜਿਹੜੀ ਹੈਗਾ। ਤੇ ਸਟੈਟ ਕੈਨੇਡਾ ਦੀ ਰਿਪੋਰਟ ਜਿਹੜੀ ਇਹ ਦੱਸਦੀ ਆ ਕਿ ਲੋਅਰ ਇਨਕਮ ਹਾਊਸ ਹੋਲਡ ਦੀ ਕਾਸਟ ਲਗਭਗ $238,190 ਪੈਂਦੀ ਆ ਇੱਕ ਬੱਚੇ ਨੂੰ ਪਾਲਣ ਤੇ। ਜਦੋਂ ਡਾਟਾ ਕਲੈਕਟ ਕੀਤਾ ਗਿਆ ਸੀ ਜਿਹੜੀ ਉਹ 83,000 ਆਮਦਨ ਵਾਲੇ ਨੂੰ ਆਪਾਂ ਜਿਹੜਾ ਉਸ ਇਨਕਮ ਗਰੁੱਪ ਦੇ ਵਿੱਚ ਇਹਨਾਂ ਨੇ ਤਿੰਨ ਗਰੁੱਪ ਰੱਖੇ ਸੀ। ਮਿਡਲ ਜਿਹੜਾ ਗਰੁੱਪ ਆ ਉਹਨੂੰ 2 ਲੱਖ, ਉਹ $293,000 ਐਵਰੇਜ ਇੱਕ ਬੱਚੇ ਤੇ 17 ਸਾਲਾਂ ਤੱਕ ਖਰਚਦਾ। ਜਿਹੜੇ ਹਾਇਰ ਇਨਕਮ ਵਾਲੇ ਨੇ ਪਰਿਵਾਰ ਨੇ, ਉਹ ਕੁਦਰਤੀ ਬੱਚਿਆਂ ਦੇ ਉੱਤੇ ਜ਼ਿਆਦਾ ਸਪੈਂਡ ਕਰਦੇ ਆ, ਉਹ 4,03,000 ਡਾਲਰ 17 ਸਾਲ ਦੀ ਉਮਰ ਤੱਕ ਸਪੈਂਡ ਕਰਦੇ ਆ। ਹੁਣ ਜਦੋਂ ਇਹ ਸਿੰਗਲ ਪੇਰੈਂਟ ਦੇ ਉੱਤੇ ਆ ਜਾਂਦਾ ਤੇ ਦੋ ਬੱਚੇ ਆ, ਉੱਥੇ ਇਹ ਖਰਚਾ ਜਿਹੜਾ ਲੋਅਰ ਇਨਕਮ ਦੇ ਵਿੱਚ ਵੱਖਰੀ ਤਰ੍ਹਾਂ ਦਾ ਹੁੰਦਾ। ਸੋ ਲਾ ਪਾ ਕੇ ਉਹਨਾਂ ਨੇ ਸਾਰਾ ਹਿਸਾਬ ਕੱਢਿਆ ਵੀ ਅਸਲ ਦੇ ਵਿੱਚ 4-5 ਲੱਖ ਡਾਲਰ 17 ਸਾਲਾਂ ਦੇ ਵਿੱਚ ਵਿੱਚ ਸਪੈਂਡ ਹੁੰਦਾ ਬੱਚੇ ਦੇ ਉੱਤੇ, ਤੇ ਜਿਹੜੇ ਅਡਲਟਸ ਨੇ ਬਹੁਤ ਗਿਣਤੀ ਇਸ ਗੱਲ ਕਰਕੇ ਪਿੱਛੇ ਚਲੇ ਜਾਂਦੀ ਹੈ ਕਿ ਅਸੀਂ ਚਾਹੁੰਦੇ ਇਹ ਆ ਕਿ ਬੱਚੇ ਦਾ, ਜੇ ਬੱਚਾ ਹੈਗਾ ਤਾਂ ਉਹਦਾ ਪਾਲਣ ਪੋਸ਼ਣ ਬੈਸਟ ਕੀਤਾ ਜਾਵੇ, ਤੇ ਕਿਉਂਕਿ ਉਹ ਖਰਚਾ ਹੋ ਨਹੀਂ ਸਕਦਾ, ਕਾਸਟ ਤੇ ਬਾਕੀ ਨਹੀਂ ਹੋ ਰਹੀ, ਇਸ ਕਰਕੇ ਬੱਚਾ ਲੈਣ ਤੋਂ ਇਹ ਪਿੱਛੇ ਹਟ ਰਿਹਾ ਤੇ ਕੈਨੇਡਾ ਦੀ ਜਿਹੜੀ ਪਾਪੂਲੇਸ਼ਨ ਆ ਉਹ ਪਿਛਲੇ ਪਾਸੇ ਨੂੰ ਜਾ ਰਹੀ। ਇਹ ਟ੍ਰੈਂਡ ਇਹ ਨਹੀਂ ਹੈ ਕਿ ਆ 2-4 ਸਾਲਾਂ ਦੇ ਵਿੱਚ ਕੋਈ ਟ੍ਰੈਂਡ ਚੇਂਜ ਹੋ ਰਿਹਾ, ਬੜੇ ਲੰਬੇ ਸਮੇਂ ਤੋਂ, ਕਈ ਦਹਾਕੇ ਹੋ ਗਿਆ ਇਹ ਟ੍ਰੈਂਡ ਐਸੇ ਤਰ੍ਹਾਂ ਚੱਲ ਰਿਹਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿੰਨੀ ਕਾਸਟ ਸੀਗੀ ਉਹ ਵੱਧ ਰਹੀ ਆ। ਇੱਕ ਘਰ ਆਮਦਨ ਦੇ ਹਿਸਾਬ ਨਾਲ ਜਿੰਨੇ ਖਰਚੇ ਸੀਗੇ, ਜਦੋਂ ਕੈਨੇਡਾ ਦੇ ਵਿੱਚ ਇਹ ਦੇਖੇ ਜਾਂਦੇ ਆ ਤਾਂ ਉਹਦੇ ਵਿੱਚ ਫਰਕ ਬਹੁਤ ਜ਼ਿਆਦਾ ਪਿਛਲੇ ਸਮੇਂ ਦੇ ਵਿੱਚ ਪਿਆ ਦੱਸਿਆ ਜਾ ਰਿਹਾ। ਅਗਲੀ ਗੱਲਬਾਤ ਦੋਸਤੋ ਇੱਕ
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।